ਕਦੀ ਵੀ ਝਾੜੂ ਨੂੰ ਇਹਨਾਂ ਦੋ ਤਰ੍ਹਾਂ ਨਾ ਰੱਖੋ, ਨਹੀਂ ਤੇ ਘਰ ਦੇ ਵਿੱਚ ਕਲੇਸ਼ ਗਰੀਬੀ ਨੂੰ ਸੱਦਾ ਹੀ ਹੈ। ਸੋ ਪਿਆਰਿਓ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। The Gyan Tv channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਸੋ ਪਿਆਰਿਓ, ਸਾਨੂੰ ਕੁਝ ਚੀਜ਼ਾਂ ਦੀ ਜਿਹੜੀ ਹੈ ਉਹ ਸਮਝ ਪੈ ਜਾਵੇ। ਤੁਸੀਂ ਸੁਣਿਆ ਹੋਏਗਾ, ਕਹਿੰਦੇ ਜੀ ਝਾੜੂ ਨੂੰ ਪੁੱਠਾ ਨਹੀਂ ਰੱਖਣਾ ਚਾਹੀਦਾ, ਭਾਵ ਕਿ ਝਾੜੂ ਨੂੰ ਖੜਾ ਨਹੀਂ ਕਰਨਾ ਚਾਹੀਦਾ, ਕਹਿੰਦੇ ਇਹ ਚੀਜ਼ਾਂ ਮਾੜੀਆਂ ਹੁੰਦੀਆਂ ਨੇ। ਸੋ ਸਾਧ ਸੰਗਤ, ਇਹ ਚੀਜ਼ਾਂ ਬਹੁਤ ਮਾੜੀਆਂ ਹੁੰਦੀਆਂ ਨੇ। ਸੋ ਗੁਰਮੁਖ ਪਿਆਰਿਓ, ਮੈਂ ਬੇਨਤੀਆਂ ਕਰਾਂ ਵੀ ਜਿੱਥੇ ਇਹਨਾਂ ਚੀਜ਼ਾਂ ਦਾ ਸਾਨੂੰ ਖਿਆਲ ਹੈ ਵੀ ਇਹ ਚੀਜ਼ਾਂ ਮਾੜੀਆਂ ਹੁੰਦੀਆਂ ਨੇ, ਸੋ ਪਿਆਰਿਓ ਉੱਥੇ ਇੱਕ ਚੀਜ਼ ਇਹ ਵੀ ਯਾਦ ਰੱਖਿਆ ਕਰੋ ਵੀ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਟੁੱਟਣਾ, ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਜਿਹੜਾ ਹੈ ਉਹ ਛੱਡ ਕੇ ਕਿਤੇ ਹੋਰ ਜਾਣਾ, ਇਹ ਵੀ ਠੀਕ ਨਹੀਂ ਹੈ, ਇਹ ਵੀ ਮਾੜੀ ਗੱਲ ਹੈ। ਇਹ ਵੀ ਚੀਜ਼ਾਂ ਦਾ ਜਿਹੜਾ ਖਾਸ ਧਿਆਨ ਸਾਨੂੰ ਰੱਖਣਾ ਚਾਹੀਦਾ ਹੈ, ਇਹਨਾਂ ਚੀਜ਼ਾਂ ਤੇ ਵੀ ਜਿਹੜਾ ਹੈ ਸਾਨੂੰ ਤੁਰਨਾ ਚਾਹੀਦਾ ਹੈ। ਸੋ ਗੁਰਮੁਖ ਪਿਆਰਿਓ, ਇੱਕ ਚੀਜ਼ ਹੋਰ ਕਿ ਭਾਈ ਜਿੱਥੇ ਅਸੀਂ ਬਾਹਰੀ ਚੀਜ਼ਾਂ ਦਾ ਵਹਿਮ ਭਰਮ ਕਰਦੇ ਹਾਂ, ਜਿੱਥੇ ਅਸੀਂ ਬਾਹਰੀ ਚੀਜ਼ਾਂ ਨੂੰ ਵਹਿਮ ਦੇ ਵਿੱਚ ਲੈ ਕੇ ਆਉਂਦੇ ਹਾਂ ਵੀ ਇੰਝ ਨਹੀਂ ਕਰਨਾ, ਆਹ ਨਹੀਂ ਕਰਨਾ, ਉੱਥੇ ਇਹ ਵੀ ਧਿਆਨ ਰੱਖਿਆ ਕਰੋ ਵੀ ਨਿੰਦਾ ਚੁਗਲੀ ਵੀ ਕਿਸੇ ਦੀ ਨਹੀਂ ਕਰਨੀ। ਭਾਈ ਮੈਂ ਕਿਸੇ ਦਾ ਮਾੜਾ ਨਹੀਂ ਕਰਨਾ, ਕਿਸੇ ਦਾ ਚੁਗਲੀ ਕਰਕੇ ਕੰਮ ਨਹੀਂ ਵਿਗਾੜਨਾ, ਕਿਸੇ ਦੇ ਮਗਰ ਨਹੀਂ ਲੱਗਣਾ, ਮੈਂ ਆਪਣੇ ਘਰ ਦੇ ਵਿੱਚ ਜਿਹੜਾ ਸੁਲ੍ਹਾ ਸਫਾਈ ਰੱਖਣੀ ਆ, ਮੈਂ ਆਪਣੇ ਘਰ ਦਾ ਸਵਾਰਨਾ, ਮੈਂ ਕਦੇ ਕਿਸੇ ਦਾ ਬੁਰਾ ਨਹੀਂ ਕਰਨਾ। ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਿਆ ਕਰੋ। ਆਹ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਸਾਨੂੰ ਬੜਾ ਜਿਹੜਾ ਧਿਆਨ ਰਹਿੰਦਾ, ਇਹ ਕਰਨਾ ਮਾੜਾ ਹੁੰਦਾ ਜੀ, ਆਹ ਕਰਨਾ ਮਾੜਾ ਹੁੰਦਾ। ਨਾਲੇ ਪਤਾ ਵੀ ਨਿੰਦਾ ਚੁਗਲੀ ਮਾੜੀ ਹੈ, ਪਰ ਫਿਰ ਵੀ ਕਰੀ ਜਾ ਰਿਹਾ। ਪਤਾ ਵੀ ਕਿਸੇ ਦਾ ਹੱਕ ਨਹੀਂ ਖਾਣਾ, ਪਰ ਫਿਰ ਵੀ ਖਾਈ ਜਾ ਰਿਹਾ। ਮੇਰੇ ਪਾਤਸ਼ਾਹ ਕਹਿੰਦੇ ਨੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਸਤਿਗੁਰੂ ਇਹ ਵੀ ਕਹਿੰਦੇ ਨੇ, ਨਿੰਦਾ ਭਲੀ ਕਿਸੈ ਕੀ ਨਾਹੀ ਮਨਮੁਖ ਮੁਗਧ ਕਰਨ, ਮੋਹ ਕਾਲੇ ਤਿਨ ਨਿੰਦਕਾ ਮਨਮੁਖ ਮੁਗਧ ਕਰਨ। ਮੇਰੇ ਪਾਤਸ਼ਾਹ ਜੀ ਨੇ ਇਹ ਵੀ ਗੱਲ ਜਿਹੜੀ ਹੈ ਸਾਫ਼ ਤੌਰ ਤੇ ਕਹਿ ਦਿੱਤੀ। ਹੁਣ ਮੈਂ ਇੱਥੇ ਇੱਕ ਬੇਨਤੀ ਹੋਰ ਕਰ ਦੇਵਾਂ ਸਾਧ ਸੰਗਤ, ਕਿਉਂਕਿ ਜਿੱਥੇ ਸਾਨੂੰ ਪਤਾ ਹੈ ਵੀ ਆਹ ਚੀਜ਼ ਮਾੜੀ ਹੈ, ਵਹਿਮ ਭਰਮਾਂ ਨੇ ਜਿਹੜਾ ਹੈ ਸਾਨੂੰ ਬਹੁਤ ਪਿੱਛੇ ਕਰ ਦਿੱਤਾ, ਵਹਿਮਾਂ ਭਰਮਾਂ ਨੇ ਸਾਨੂੰ ਬੜਾ ਪਿੱਛੇ ਨੂੰ ਜਿਹੜਾ ਧਕੇਲ ਦਿੱਤਾ, ਧੱਕ ਦਿੱਤਾ, ਪਰ ਅਸੀਂ ਇਸ ਚੀਜ਼ ਨੂੰ ਹਲੇ ਵੀ ਸਮਝਣ ਦੇ ਵਿੱਚ ਕਾਮਯਾਬ ਨਹੀਂ ਹੋਏ। ਅਸੀਂ ਇੱਥੇ ਇੱਕ ਚੀਜ਼ ਨੂੰ ਹਲੇ ਵੀ ਨਹੀਂ ਸਮਝਿਆ, ਉਹ ਕਿਹੜੀ? ਕਿ ਗੁਰਮਤਿ ਨੇ ਸਾਨੂੰ ਆਜ਼ਾਦੀ ਦਿੱਤੀ ਹੈ। ਪਾਤਸ਼ਾਹ ਕਹਿੰਦੇ ਜ਼ਿੰਦਗੀ ਨੂੰ ਖੁੱਲ੍ਹ ਕੇ ਜੀ, ਸਤਿਗੁਰੂ ਕਹਿੰਦੇ ਜ਼ਿੰਦਗੀ ਨੂੰ ਖੁੱਲ੍ਹ ਕੇ ਜੀ, ਜੀਵਨ ਨੂੰ ਖੁੱਲ੍ਹ ਕੇ ਜਿਹੜਾ ਤੂੰ ਬਤੀਤ ਕਰ, ਤੇ ਯਾਦ ਰੱਖ ਜਦੋਂ ਜੀਵਨ ਨੂੰ ਖੁੱਲ੍ਹ ਕੇ ਬਤੀਤ ਕਰੇਗਾ, ਜੀਏਗਾ ਸੱਜਣਾ, ਤੇ ਮੇਰੇ ਪਾਤਸ਼ਾਹ ਜੀ ਤੇਰੇ ਤੇ ਕਿਰਪਾ ਫੇਰ ਕਰਨਗੇ, ਮੇਰੇ ਸਤਿਗੁਰੂ ਜੀ ਤੇਰੇ ਤੇ ਕਿਰਪਾ ਉਦੋਂ ਕਰਨਗੇ ਜਦੋਂ ਤੂੰ ਗੁਰਮਤਿ ਦੇ ਅਨੁਸਾਰ ਚੱਲੇਗਾ। ਕਹਿੰਦੇ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਕਹਿੰਦੇ ਉਦੋਂ ਉਦੋਂ ਤੇਰਾ ਸਮਾਂ ਵਧੀਆ ਲੰਘੇਗਾ ਜਦੋਂ ਵਹਿਮਾਂ ਭਰਮਾਂ ਦੇ ਵਿੱਚੋਂ ਆਜ਼ਾਦ ਹੋ ਕੇ ਕਹੇਗਾ ਸਤਿਗੁਰੂ ਜਾਂ ਸਤਿਗੁਰ ਪਿਆਰਾ ਮੇਰਾ ਨਾਲ ਹੈ, ਕਿ ਜਿੱਥੈ ਕਿਥੈ ਮੈਨੂੰ ਲਈ ਛਡਾਈ। ਕਹਿੰਦੇ ਜਦੋਂ ਇਹ ਗੱਲ ਤੇਰੇ ਚਿੱਤ ਚੇਤੇ ਵਿੱਚ ਆ ਗਈ ਤੇ ਕਹਿੰਦੇ ਸਤਿਗੁਰੂ ਤੇ ਤੇਰਾ ਭਰੋਸਾ ਬਣ ਗਿਆ, ਤੇਰਾ ਵਹਿਮਾਂ ਭਰਮਾਂ ਤੋਂ ਛੁਟਕਾਰਾ ਉਦੋਂ ਹੀ ਹੋ ਜਾਣਾ ਸੱਜਣਾ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਯਾਦ ਰੱਖੀ। ਮੇਰੇ ਸਤਿਗੁਰੂ ਜੀ ਨੇ ਸਪੈਸ਼ਲ ਤੌਰ ਤੇ ਅਪਰੋਚ ਕੀਤੀ ਹੈ ਇਹਨਾਂ ਚੀਜ਼ਾਂ ਦੀ। ਮੇਰੇ ਸਤਿਗੁਰੂ ਜੀ ਨੇ ਸਪੈਸ਼ਲ ਤੌਰ ਤੇ ਸਾਨੂੰ ਇਹਨਾਂ ਚੀਜ਼ਾਂ ਨੂੰ ਜਿਹੜਾ ਦਰਸਾਇਆ ਹੈ। ਸੋ ਸਾਡਾ ਫਰਜ਼ ਬਣਦਾ ਪਿਆਰਿਓ, ਆਪਾਂ ਗੁਰੂ ਵਾਲੇ ਬਣੀਏ, ਗੁਰਮਤਿ ਨਾਲ ਜੁੜੀਏ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹੀਏ, ਵਿਚਾਰੀਏ, ਸਤਿਗੁਰੂ ਦੀ ਪਾਵਨ ਬਾਣੀ ਨੂੰ ਵਿਚਾਰ ਕੇ ਨਾਲ ਚੱਲੀਏ ਤੇ ਸਤਿਗੁਰੂ ਦੀ ਕਿਰਪਾ ਸਾਡੇ ਤੇ ਫੇਰ ਹੀ ਵਰਤੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।